ਸਤਿ ਸ਼੍ਰੀ ਅਕਾਲ ਸਾਰਿਆਂ ਨੂੰ ਜੀ। ਸਵਾਗਤ ਹੈ ਤੁਹਾਡਾ ਮੇਰੇ ਚੈਨਲ village cooking Routine ਦੇ ਵਿੱਚ ਜੀ। ਜੇਕਰ ਤੁਸੀਂ ਮੇਰੇ ਚੈਨਲ ਤੇ ਪਹਿਲੀ ਵਾਰ ਵੀਡੀਓ ਦੇਖ ਰਹੇ ਹੋ ਤਾਂ ਮੇਰੇ ਚੈਨਲ ਨੂੰ ਸਬਸਕ੍ਰਾਈਬ ਕਰ ਲਿਓ ਜੀ ਅਤੇ ਅੱਜ ਦੀ ਮੇਰੀ ਵੀਡੀਓ ਨੂੰ ਵੱਧ ਤੋਂ ਵੱਧ ਲਾਈਕ ਜ਼ਰੂਰ ਕਰਿਓ। ਅੱਜ ਅਸੀਂ ਬਣਾਵਾਂਗੇ ਆਟੇ ਦੇ ਗੁੜ ਵਾਲੇ ਮਿੱਠੇ ਪੂੜੇ, ਜੋ ਕਿ ਅਸੀਂ ਬਹੁਤ ਆਸਾਨੀ ਨਾਲ ਘਰ ਦੇ ਵਿੱਚ ਬਣਾ ਕੇ ਤਿਆਰ ਕਰ ਸਕਦੇ ਹਾਂ। ਪੂੜੇ ਬਣਾਉਣ ਦੇ ਲਈ ਸਾਨੂੰ ਕੀ ਕੀ ਚਾਹੀਦਾ ਹੈ, ਚਲਿਏ ਅਸੀਂ ਦੇਖ ਲੈਂਦੇ ਹਾਂ। ਇੱਕ ਕੌਲੀ ਅਸੀਂ ਇੱਥੇ ਆਟੇ ਦੀ ਲਈ ਹੈ, ਇੱਕ ਕੌਲੀ ਹੀ ਅਸੀਂ ਇੱਥੇ ਕੁੱਟੇ ਹੋਏ ਗੁੜ ਦੀ ਲਈ ਹੈ। ਗੁੜ ਨੂੰ ਅਸੀਂ ਛੋਟੇ-ਛੋਟੇ ਟੁਕੜਿਆਂ ਦੇ ਵਿੱਚ ਕੱਟ ਲਿਆ ਹੈ। 2 ਚਮਚ ਅਸੀਂ ਸਾਬਤ ਸੌਂਫ ਲਈ ਹੈ। ਹੁਣ ਅਸੀਂ ਇੱਥੇ ਇੱਕ ਬਾਊਲ ਲੈ ਲੈਂਦੇ ਹਾਂ ਅਤੇ ਉਸ ਦੇ ਵਿੱਚ ਕੁੱਟਿਆ ਹੋਇਆ ਗੁੜ ਪਾ ਲਵਾਂਗੇ। ਗੁੜ ਅਸੀਂ ਇੱਕ ਕੌਲੀ ਲਈ ਹੈ। ਇੱਕ ਕੌਲੀ ਹੀ ਅਸੀਂ ਇੱਥੇ ਪਾਣੀ ਲਵਾਂਗੇ। ਪਾਣੀ ਪਾਉਣ ਤੋਂ ਬਾਅਦ ਅਸੀਂ ਥੋੜ੍ਹਾ ਜਿਹਾ ਗੁੜ ਨੂੰ ਪਾਣੀ ਦੇ ਵਿੱਚ ਮਿਕਸ ਕਰ ਦੇਵਾਂਗੇ। ਅਸੀਂ ਇੱਥੇ ਗੁੜ ਅਤੇ ਪਾਣੀ ਨੂੰ 10 ਕੁ ਮਿੰਟ ਲਈ ਢੱਕ ਕੇ ਰੱਖ ਦੇਵਾਂਗੇ ਤਾਂ ਕਿ ਸਾਡਾ ਗੁੜ ਚੰਗੀ ਤਰ੍ਹਾਂ ਦੇ ਨਾਲ ਮੈਲਟ ਹੋ ਜਾਵੇ। 10 ਕੁ ਮਿੰਟ ਬਾਅਦ ਅਸੀਂ ਹੁਣ ਗੁੜ ਵਾਲੇ ਪਾਣੀ ਨੂੰ ਦੁਬਾਰਾ ਚੈੱਕ ਕਰ ਲਵਾਂਗੇ। ਇੱਥੇ ਸਾਡਾ ਗੁੜ ਚੰਗੀ ਤਰ੍ਹਾਂ ਦੇ ਨਾਲ ਮੈਲਟ ਹੋ ਗਿਆ ਏ। ਇਸ ਦੇ ਵਿੱਚ ਕੋਈ ਵੀ ਗੁੜ ਦੀ ਡਲੀ ਨਹੀਂ ਹੈ। ਹੁਣ ਅਸੀਂ ਗੁੜ ਵਾਲੇ ਪਾਣੀ ਨੂੰ ਇੱਕ ਸਾਈਡ ਤੇ ਕਰ ਦੇਵਾਂਗੇ ਅਤੇ ਇੱਕ ਹੋਰ ਬਾਊਲ ਲੈ ਲਵਾਂਗੇ। ਅਸੀਂ ਬੈਟਰ ਤਿਆਰ ਕਰਨ ਦੇ ਲਈ ਬਾਊਲ ਦੇ ਵਿੱਚ ਇੱਕ ਕੌਲੀ ਕਣਕ ਦਾ ਆਟਾ ਪਾ ਲਵਾਂਗੇ। ਇੱਥੇ ਅਸੀਂ ਕਣਕ ਦੇ ਆਟੇ ਨੂੰ ਛਾਣ ਕੇ ਹੀ ਲੈਣਾ ਹੈ। ਆਟਾ ਪਾਉਣ ਤੋਂ ਬਾਅਦ ਅਸੀਂ 2 ਚਮਚ ਸਾਬਤ ਸੌਂਫ ਦੇ ਲੈ ਲਵਾਂਗੇ। ਪੂੜਿਆਂ ਦੇ ਵਿੱਚ ਸੌਂਫ ਪਾਉਣ ਦੇ ਨਾਲ ਬਹੁਤ ਹੀ ਵਧੀਆ ਟੇਸਟ ਆਉਂਦਾ ਹੈ। ਹੁਣ ਅਸੀਂ ਬੈਟਰ ਬਣਾਉਣੇ ਦੇ ਲਈ ਗੁੜ ਵਾਲੇ ਪਾਣੀ ਨੂੰ ਛਾਣ ਕੇ ਹੀ ਆਟੇ ਦੇ ਵਿੱਚ ਪਾਵਾਂਗੇ। ਅਸੀਂ ਗੁੜ ਵਾਲਾ ਸਾਰਾ ਪਾਣੀ ਇੱਕੋ ਵਾਰੀ ਨਹੀਂ ਬੈਟਰ ਦੇ ਵਿੱਚ ਪਾਵਾਂਗੇ। ਪਹਿਲਾਂ ਅਸੀਂ ਥੋੜ੍ਹਾ ਜਿਹਾ ਪਾ ਕੇ ਇਸ ਨੂੰ ਚੰਗੀ ਤਰ੍ਹਾਂ ਦੇ ਨਾਲ ਮਿਕਸ ਕਰ ਲਵਾਂਗੇ। ਅਸੀਂ ਵਿਸਕਰ ਦੇ ਨਾਲ ਘੁਮਾਉਂਦੇ ਹੋਏ ਸਾਰੇ ਬੈਟਰ ਨੂੰ ਮਿਕਸ ਕਰ ਲਵਾਂਗੇ। ਇੱਥੇ ਹੱਲੇ ਸਾਡਾ ਬੈਟਰ ਬਹੁਤ ਹੀ ਗਾੜ੍ਹਾ ਹੈ, ਇਸ ਲਈ ਅਸੀਂ ਇਹਦੇ ਵਿੱਚ ਬਾਕੀ ਬਚਿਆ ਗੁੜ ਦਾ ਪਾਣੀ ਪਾ ਲੈਂਦੇ ਹਾਂ ਅਤੇ ਇਸ ਨੂੰ ਵੀ ਚੰਗੀ ਤਰ੍ਹਾਂ ਦੇ ਨਾਲ ਮਿਕਸ ਕਰ ਲਵਾਂਗੇ। ਪੂੜੇ ਬਣਾਉਣੇ ਦੇ ਲਈ ਅਸੀਂ ਜਿਹੜਾ ਵੀ ਬੈਟਰ ਤਿਆਰ ਕਰਨਾ ਹੈ, ਉਹ ਨਾ ਜ਼ਿਆਦਾ ਗਾੜ੍ਹਾ ਤੇ ਨਾ ਜ਼ਿਆਦਾ ਪਤਲਾ ਹੋਣਾ ਚਾਹੀਦਾ ਹੈ, ਨਹੀਂ ਤਾਂ ਸਾਡੇ ਪੂੜੇ ਵਧੀਆ ਬਣ ਕੇ ਤਿਆਰ ਨਹੀਂ ਹੋਣਗੇ। ਮੈਂ ਤੁਹਾਨੂੰ ਇੱਕ ਕੜਛੀ ਦੇ ਨਾਲ ਦਿਖਾ ਦਿੰਦੀ ਹਾਂ ਕਿ ਸਾਡਾ ਬੈਟਰ ਕਿਹੋ ਜਿਹਾ ਬਣਿਆ ਹੈ। ਸੇਮ ਇਸੇ ਤਰ੍ਹਾਂ ਦਾ ਬੈਟਰ ਹੀ ਸਾਨੂੰ ਪੂੜੇ ਬਣਾਉਣੇ ਦੇ ਲਈ ਚਾਹੀਦਾ ਹੈ। ਸਾਡਾ ਬੈਟਰ ਨਾ ਜ਼ਿਆਦਾ ਗਾੜ੍ਹਾ ਤੇ ਨਾ ਜ਼ਿਆਦਾ ਪਤਲਾ ਹੈ। ਦੂਸਰੀ ਤਰਫ ਅਸੀਂ ਤਵੇ ਨੂੰ ਗੈਸ ਦੇ ਉੱਪਰ ਰੱਖ ਲਿਆ ਹੈ ਅਤੇ ਉਸ ਦੇ ਉੱਪਰ ਸਰ੍ਹੋਂ ਦਾ ਤੇਲ ਗਰੀਸ ਕਰ ਲਿਆ ਹੈ। ਹੁਣ ਅਸੀਂ ਕੜਛੀ ਦੇ ਨਾਲ ਥੋੜ੍ਹਾ ਜਿਹਾ ਬੈਟਰ ਆਪਣੇ ਤਵੇ ਦੇ ਉੱਪਰ ਪਾ ਦੇਵਾਂਗੇ ਅਤੇ ਚੰਗੀ ਤਰ੍ਹਾਂ ਦੇ ਨਾਲ ਫੈਲਾ ਦੇਵਾਂਗੇ। ਅਸੀਂ ਇੱਥੇ ਬਿਨਾਂ ਪਿੱਪਲ ਦੇ ਪੱਤੇ ਯੂਜ਼ ਕੀਤੇ ਵੀ ਆਪਣੇ ਪੂੜੇ ਬਣਾ ਕੇ ਤਿਆਰ ਕਰ ਸਕਦੇ ਹਾਂ ਅਤੇ ਇਹ ਪੂੜੇ ਬਹੁਤ ਹੀ ਵਧੀਆ ਬਣ ਕੇ ਤਿਆਰ ਹੋਣਗੇ। ਅਸੀਂ ਕੜਛੀ ਦੇ ਨਾਲ ਹੀ ਆਪਣੇ ਬੈਟਰ ਨੂੰ ਚੰਗੀ ਤਰ੍ਹਾਂ ਦੇ ਨਾਲ ਸੈੱਟ ਕਰ ਦਿੱਤਾ ਹੈ। ਜਦੋਂ ਸਾਡਾ ਪੂੜਾ ਇੱਕ ਸਾਈਡ ਤੋਂ ਪੱਕ ਜਾਏਗਾ, ਅਸੀਂ ਇਸ ਨੂੰ ਪਲਟ ਕੇ ਦੂਸਰੀ ਸਾਈਡ ਤੋਂ ਵੀ ਪਕਾ ਲਵਾਂਗੇ।
ਦੋਨੋਂ ਸਾਈਡਾਂ ਤੋਂ ਪੂੜੇ ਨੂੰ ਚੰਗੀ ਤਰ੍ਹਾਂ ਦੇ ਨਾਲ ਅਸੀਂ ਪਕਾਵਾਂਗੇ ਅਤੇ ਹਲਕੇ ਜਿਹੇ ਗੋਲਡਨ ਬਰਾਊਨ ਕਰ ਲਵਾਂਗੇ। ਇੱਥੇ ਸਾਡਾ ਆਟੇ ਦਾ ਗੁੜ ਵਾਲਾ ਮਿੱਠਾ ਪੂੜਾ ਬਣ ਕੇ ਤਿਆਰ ਹੋ ਗਿਆ ਆ। ਹੁਣ ਅਸੀਂ ਇਸ ਨੂੰ ਇੱਕ ਪਲੇਟ ਦੇ ਵਿੱਚ ਸਰਵ ਕਰ ਲੈਂਦੇ ਹਾਂ। ਤੁਸੀਂ ਦੇਖ ਸਕਦੇ ਆ ਕਿ ਸਾਡੇ ਪੂੜਿਆਂ ਦਾ ਕਲਰ ਵੀ ਕਿੰਨਾ ਵਧੀਆ ਆਇਆ ਹੈ ਅਤੇ ਇਹ ਕਿੰਨੇ ਸੌਫਟ ਸੌਫਟ ਬਣ ਕੇ ਤਿਆਰ ਹੋਏ ਹਨ। ਉਮੀਦ ਕਰਦੀ ਹਾਂ ਕਿ ਅੱਜ ਦੀ ਮੇਰੀ ਆਟੇ ਦੇ ਗੁੜ ਵਾਲੇ ਮਿੱਠੇ ਪੂੜੇ ਬਣਾਉਣ ਦੀ ਰੈਸਪੀ ਤੁਹਾਨੂੰ ਜ਼ਰੂਰ ਪਸੰਦ ਆਈ ਹੋਊਗੀ। ਹੋਰ ਬਹੁਤ ਸਾਰੀਆਂ ਨਵੀਆਂ ਰੈਸਪੀਜ਼ ਮੇਰੇ ਚੈਨਲ ਉੱਪਰ ਦੇਖਣ ਲਈ ਮੇਰੇ ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰ ਲਿਓ ਜੀ ਅਤੇ ਵੱਧ ਤੋਂ ਵੱਧ ਸ਼ੇਅਰ, ਕਮੈਂਟ ਜ਼ਰੂਰ ਕਰਿਓ। ਚਲਿਏ ਮਿਲਦੇ ਹਾਂ ਇੱਕ ਹੋਰ ਨਵੀਂ ਰੈਸਪੀ ਦੇ ਨਾਲ, ਤਦ ਤੱਕ ਦੇ ਲਈ ਸਾਰਿਆਂ ਨੂੰ ਸਤਿ ਸ਼੍ਰੀ ਅਕਾਲ ਜੀ।